ਪੂਰੀ ਬਾਈ ਸੱਚੀ ਸੱਚੀ ਦੱਸੀ, ਜਿਹੜਾ ਭੂੰਡ ਫਸਿਆ ਤਾਂ ਸੌਖਾ ਹੀ ਨਿਕਲ ਗਿਆ।
ਭੂੰਡ?
ਹਾਂ।
ਕਿਹੜਾ ਭੂੰਡ?
ਟੈਂਪੂ।
ਟੈਂਪੂ ਟੈਂਪੂ ਦਾ ਸਾਲਾ ਘੜੀਸਾ ਹੀ ਪਿਆ।
ਕਿੰਨੇ ਘੰਟੇ ਲੱਗ ਗਏ?
ਉਹਦਾ ਟਾਇਰ ਹੀ ਨੀ ਲੱਗੇ।
ਹਾਂ।
ਇੱਕ ਨਹੀਂ ਘੜੀਸਿਆ ਉਹ।
ਹਾਂ।
ਉਹ ਟ- ਟਾਇਰ ਤਾਂ ਉਹਦੇ ਲੱਗਦੇ ਨਹੀਂ ਤੇ ਟਾਇਰ ਟਰੈਕਟਰ ਦੇ ਟਾਇਰ ਇੰਨੇ ਘਟਦੇ ਤੇ ਉਹਦੇ ਟਾਇਰ ਇੰਨੇ ਗਾ ਉਹ ਟਾਇਰ ਤਾਂ
ਚਲੋ ਇੱਕ ਉਦਾਂ ਉਦਾਂ ਨੀਵਾ ਹੁੰਦਾ ਏ। ਹਾਂ।
ਵਜਨ ਕਿੰਨਾ ਕੁ ਦਾ?
ਵਜਨ ਉਹਦੇ ਕੋਲ ਘੱਟੋ ਘੱਟ ਵੀਹ ਬਾਈ ਕੁਇੰਟਲ ਗੰਨਾ ਦਾ।
ਉਹ ਮੈਂ ਕਹਿੰਦਾ ਤੁਸੀਂ ਗਾਡੀਆਂ ਪਰੇ ਖਿੱਚ ਲਿਆ ਏ, ਉਹ ਸੁਹਾਗਾ ਮਾਰਦੀ ਆਏ ਆ।
ਇੱਕ ਨਹੀਂ ਗੱਡ ਰਹੀ ਮੇਰੇ ਲਈ। ਤੂੰ ਜਾ ਕੇ ਦੇਖ ਕੇ ਤਾਂ ਹੀ ਘੜੀਸਾ ਪਿਆ ਹੋਇਆ।
ਨਹੀਂ ਤੇ ਧੱਕਾ ਤਾਂ ਇਹਨਾਂ ਨੇ ਕਰਿਆ, ਵੀਹ ਕੁਇੰਟਲ ਮੈਂ ਗੰਨਾ ਪਾਤਾ।
ਹਾਂ ਸਿੰਧੂ, ਇੱਕ ਹੋਰ ਸਿੰਧੂ, ਉਹ ਸੁਹਾਗੇ ਵਾਲਾ ਕੰਮ ਹੋ ਗਿਆ, ਕਿਹੜੀ ਸਹੀ ਪੈ ਗਿਆ, ਟਾਇਰ ਤਾਂ ਲੱਗ ਦਿੰਦੇ।
ਉਹ ਵੀ ਕਹੀ ਜਾਵੇ, ਕਹਿੰਦਾ ਤਾਂ ਦਾ ਨਹੀਂ ਘੜੀਸ ਲੋ। ਮੈਂ ਕਿਹਾ ਚੱਕ ਬਈ।
ਉਹ ਤੂੰ ਇੰਨਾ ਆ ਗਿਆ ਕਿਤੇ ਜੇ ਹੋਰ ਥੱਲੇ ਥੱਲੇ ਲੱਗ ਜਾਂਦਾ।
पर गन्ना तो झरिया से जमे गन्ना नहीं।
ਲਓ ਜੀ ਬਾਈ, ਗੰਨੇ ਵਢਾਈ ਦਾ ਕੰਮ ਸ਼ੁਰੂ ਜੱਗੇ ਦੇ। ਇੱਕ ਬੰਦਾ ਛੱਡਿਆ ਫਿਰ ਇੱਧਰ, ਗਿੱਲਾ ਪਿਆ ਖੇਤ ਯਾਰ ਹਲੇ ਵੀ ਦੇਖ ਲੈ।
हाँ जी, खेत है।
ਉਹ ਇੰਨਾ ਜੜ ਤੇ ਕਾਹਤੇ ਵੜਦੇ ਜੱਗੇ? ਹੂੰ ਉਹ ਇੱਕ ਗਿੱਠ ਉੱਚਾ ਵੱਢੋ ਬਾਬੇ। ਹਾਂ, ਇੱਕ ਗਿੱਠ ਉੱਚਾ। ਹਾਂ, ਗਿੱਠ ਉੱਚਾ ਨਹੀਂ ਵੱਢਣਾ।
ਬਾਬੇ ਇਹਦੇ ਨਾਲ ਸੋਹਣੇ ਤੇ ਗੰਡਾਸਾ ਮਾਰ ਕੇ ਭਜਾ ਦੋ ਸਾਲੇ ਨੂੰ।
हमारा फोटो बनाता है सर आज है।
ਨਹੀਂ, ਅੱਜ ਕਿਹੜਾ ਬੰਦਾ ਤੋਰੇ
ਇਹੀ ਤਾਂ।
ਬਾਬੇ? ਤਹੀਂ ਵੱਢਿਆ ਕੱਲੇ ਨੇ ਇੰਨਾ? ਵਾਹ ਜੀ ਵਾਹ। ਇੱਕ ਬੰਦਾ ਬਾਈ ਇਹਨਾਂ ਨੇ ਕੱਲਾ ਛੱਡਤਾ ਤਾਂ ਕਹਿੰਦੇ ਜ਼ੋਰ ਦੇਖਣਾ ਉਹ ਚ ਕਿੰਨਾ ਏ। ਉਹਨੇ ਜ਼ੋਰ ਪੂਰਾ ਮਾਰਿਆ, ਅਨਾਹਟ ਗਿਆਰਾਂ ਬਣ ਗਿਆ ਤਾਂ। ਬਾਬੇ ਸੂਰ ਵੀ ਆ ਇਹਦੇ ਵਿੱਚ ਗੰਨੇ 'ਚ, ਜੰਗਲੀ ਸੂਰ
ना सूर्य।
ਮਿਲਿਆ ਤਾਂ ਨਹੀਂ? ਹਾਂ, ਉਹ ਬਣਾ ਲਿਆ ਕਿਸੇ ਨੇ, ਬਣਾ ਲਿਆ ਲੱਗਦਾ ਕਿਸੇ ਨੇ। ਜੱਗੇ ਨੂੰ ਆਹ ਰੇਤੀ ਲੱਭ ਗਈ ਗੰਨੇ 'ਚ ਤੇ।
ਨਾ ਨਾ, ਇਹ ਤਾਂ ਇਹਨਾਂ ਦੀ ਹੋਆ।
ਹਾਂ,
अरे अथी माटी है ना, डॉक्टर माटी है।
ਤਿੱਖਾ ਕਰਨੇ ਵਾਲਾ ਹੈ ਹਥਿਆਰ।
ਹੂੰ।
ਗੰਨਾ ਠੀਕ ਆ ਤੇਰਾ, ਗੰਨਾ ਠੀਕ ਆ ਤੇਰਾ, ਉਹ ਨਿੱਕਰ ਪਿਆ
ਹੁਣ ਚਾਹ ਲਿਆ ਦੀ ਆਪਾਂ ਇਹਨਾਂ ਦੀ।
ਹੂੰ।
ਮੋਟਾ
मुँह चूहा लगा है।
ਚੂਹਾ।
चूहा खोया है चूहा।
ਮਾੜਾ ਮੋਟਾ
हाँ।
ਹਾਂ, ਗੰਨਾ ਮੋਟਾ ਹੈ ਬਾਬੇ, ਪਰ ਗਿਰ ਗਿਆ ਵਜਨ ਦੇ ਹਿਸਾਬ ਨਾਲ।
ਬੰਨਾ ਦੇਖ ਤੂੰ।
गाना भारी से गिरल है।
ਹੂੰ ਖਾ
ਭਾਜੀ ਗੰਨਾ ਤਾਂ ਗਿਰੂਗਾ ਹੀ।
भारी से गिर आएगा।
ਤਕੜਾ ਗੰਨਾ ਤਾਂ ਗਿਰ ਗਿਆ। ਦੇਖ ਲਓ ਬਾਈ, ਭਰੀ ਇਹ ਘੱਟੋ ਘੱਟ ਹੋਣਗੇ ਹਾਂ ਤੀਹ ਪੈਂਤੀ।
थोड़ी हे सुन ना, यही पर बांध, यही पर। हाँ, तो ई ई छोप छाप कर दी तेकरा नहीं।
ਅਰੇ ਭਾਈ, ਇੱਕ ਕਿਤਨੇ ਤੀਹ ਕਿਲੋ ਚਾਲੀ
ये पच्चीस तीस तीस होगा।
ਤੀਹ ਹੋਗਾ, ਤੀਹ ਕਿਲੋ ਦੀ ਹੋਣੀ ਭਰੀ, ਉਹੀ ਤਾਂ ਮੈਂ ਕਹਿੰਦਾ ਤੈਨੂੰ।
ਇਹਦੇ ਨਾਲ ਦੀ ਨਾਲ ਆਗ ਬੰਦ ਤਾਂ ਲੱਗ ਤੇਰੇ ਕੋਲ ਮੈਂ
ਚਲੋ।
ਮੰਗੇਗਾ ਤੇਰੇ ਕੋਲ ਦੇ ਦੇਗਾ। ਨਹੀਂ ਇੱਥੇ ਬੰਨ ਨਹੀਂ ਹੋਣਾ, ਨਹੀਂ ਮੈਨੂੰ ਆਉਣਾ ਪੈਣਾ। ਤੂੰ ਆਪਣਾ ਸਿੱਧਾ ਰੱਖਿਓ, ਪਹਿਲਾਂ ਹੀ ਆਪਣਾ ਸ- ਸਹੀ ਢੰਗ ਨਾਲ ਰੱਖਿਓ।
पगार सही से रखी जाइए।
ਹਾਂ, ਤੁਸੀਂ
ਹੂੰ
और पगलवा के समझा दो, पगलवा के।
ਬੰਨਣਾ ਇਹ ਕੱਲ ਨੂੰ ਜਾਂ ਪਰਚੀ ਲੱਦੋਗੇ ਤੇ ਬਾਹਰ ਨੂੰ ਬੰਨ ਦਿਓ ਸਾਰਾ, ਸਾਨੂੰ ਮੈਂ ਪਾਰਟੀ ਕਰੂੰਗਾ।
ਜੱਗੇ ਦੀ ਪਰਚੀ ਆਈ ਵੀ ਬਾਈ ਗੰਨੇ ਦੀ, ਇਹਦੀ ਪਰਚੀ ਦਾ ਨੰਬਰ ਆਇਆ ਹੋਣਾ।
ਜੋ ਮਰਜ਼ੀ ਲੈ ਲਿਓ, ਮੇਰੇ ਸੱਟ ਵੱਜਿਆ ਵਾ, ਬੰਨ ਨਹੀਂ ਹੋਣਾ।
ਲੰਬਰਦਾਰ, ਇੱਕ ਕਾਪੀ 'ਤੇ ਲਿਖਾ ਲੈ ਵੀ ਪਾਰਟੀ ਦੇਗਾ, ਠੀਕ ਹੈ?
ਪਾਰਟੀ ਕਰ ਦੇਣੀ ਨਾ ਹੁਣ, ਦੇਖੀ ਤੂੰ ਹੁਣ।
ਨਾ ਨਾ, ਪਾਰਟੀ ਕਾਪੀ 'ਤੇ ਲਿਖਾ ਲੈ ਛੋਟੂ, ਠੀਕ ਹੈ? ਇੱਕ ਕਾਪੀ 'ਤੇ ਲਿਖਾ ਲਓ, ਬਾਅਦ ਵਿੱਚ ਮੁੱਕਰ ਸਕਦਾ ਵੀ ਪਾਰਟੀ ਕਰੇਗਾ ਸਰਦਾਰ, ਸਾਈਨ ਕਰਾ ਲਓ ਉੱਪਰ।
वो पार्टी हम सब दारू मांस नहीं खाता है।
ਹਾਂ, ਫੇਰ ਕਿਆ ਖਾਏਗਾ?
मर मिठाई खिलाना पड़ेगा।
ਹਾਂ,
ਉਹੀ ਚੀਜ਼ ਆ ਸਾਲਾ ਲਿਆਉਣ ਨੂੰ ਕਹਿੰਦੇ, ਉਹੀ ਚੀਜ਼ ਰਹਿ ਗਈ ਤੁਹਾਡੇ ਵਾਲੇ ਨਾਲ ਤੇ ਥੋੜਾ ਕੰਮ ਆ।
ਕਿਆ ਮੰਗਦੇ ਇਹ?
ਲੱਡੂ ਲਿਆ ਕੇ ਦਊਂਗਾ ਹਾਂ।
सारे बंदा संत है जी, भगत है क्या भगत।
ਬਾਈ? ਕਿਆ ਖਾਗਾ?
ਲੱਡੂ।
लड्डू मिठाई बस बाजी, मीट शराब ऐसे खाते ना।
ਹੋਰ ਖਾਂਦੇ ਨਹੀਂ ਹੈਗੇ?
नहीं नहीं जी।
ਵਾਹ ਜੀ ਵਾਹ, ਇਹ ਤਾਂ ਵੈਸ਼ਨੂੰ ਬੰਦੇ ਨੇ ਰੇ।
ਹਾਂ
एक एक बंदा मात्रा खा रहा है, वो बंदा
ਹੂੰ ਕਿਹੜਾ? ਅੱਛਾ
वो वही वही सदाई है,
बस एक दो बंदा खा बाप।
ਐਂ ਕਰੋ ਫਿਰ ਪਤੀਸੇ ਦੀ ਬਰਫੀ ਪੰਜ ਕਿਲੋ ਮੰਗਾ ਲਓ, ਉੱਥੇ ਹੀ ਪੈ ਜਾਣੀ।
सबसे बढ़िया पाजी पतीसा।
ਹਾਂ ਕਿੰਨੇ ਕਿਲੋ?
ठीक, मंगा लो दस बीस किलो।
ਬੱਲਾ ਬੱਲਾ, ਤੂੰ ਤਾਂ ਕਰਜ਼ਾਈ ਕਰ ਦੇਣਾ, ਇੰਨੇ ਦਾ ਗੰਨਾ ਨਹੀਂ ਹੋਣਾ।
चलोगे पूरा पिंड में।
ਨਾ ਨਾ ਖਲਾ ਦੇਣ ਇਹਨਾਂ ਨੂੰ, ਖਲਾ ਦੇਣ ਇਹਨਾਂ ਨੂੰ, ਕੱਲ ਨੂੰ ਟਰਾਲਾ ਲੱਦਣ ਲੱਗੇ ਲਿਆ ਦੇਣ।
ਹਾਂ ਪਤੀਸੇ ਦੀ ਬਰਫੀ ਮਿੱਠਾ ਮੂੰਹ ਕਰਾ ਦੇਣਾ ਬਾਈ ਇਹਨਾਂ ਦਾ। ਇਹ ਕਹਿੰਦੇ ਬੰਦੇ ਚਾਹੀਦੇ ਜ਼ਿਆਦਾ ਸੀ, ਬੰਦੇ ਹੈਗੇ ਘੱਟ, ਵੀ ਜ਼ਿਆਦਾ ਬੰਦੇ ਦਾ ਕੰਮ ਹੈ, ਬੰਦੇ ਵਿਚਾਰੇ ਪੰਜ ਛੇ ਆ।
ਨਹੀਂ ਨਹੀਂ, ਜ਼ਿਆਦਾ ਬੰਦੇ 'ਚ ਗਾਹ ਪੈ ਜਾਂਦਾ, ਦਿਹਾੜੀ ਨਹੀਂ ਪੈਂਦੀ ਹੈਗੀ।
ਹਾਂ ਨਹੀਂ ਨਹੀਂ ਬਾਬੇ, ਉਹ ਬਾਬੇ ਕਿੰਨੇ ਬੰਦੇ ਚਾਹੀਦੇ ਆ? ਉਹ ਸੱਤ ਜਾਣੇ ਕਿੰਨੇ ਚਾਹੀਦੇ ਆ? ਹੋਰ ਬੰਦਾ ਚਾਹੀਏ? ਹੋਰ ਬੰਦਾ ਚਾਹੀਏ ਕਿ ਬਹੁਤ ਹੈ? ਉਹ ਬਾਬਾ ਉਹ ਬਾਬਾ ਕਹਿੰਦਾ ਤਾਂ ਕਹਿੰਦਾ ਵੀ ਬੰਦੇ ਚਾਹੀਦੇ ਆ, ਬਾਕੀ ਠੀਕ ਆ ਕਹਿੰਦੇ।
ਜਿੰਨਾ ਜ਼ਿਆਦਾ ਬੰਦਾ ਉਹਨਾਂ ਨਾਲ ਗਾਹ ਪੈਂਦਾ, ਦਿਹਾੜੀ ਘੱਟ ਪੈਂਦੀ।
ज्यादा बंदा से काम भी उतना नहीं होता है जी।
ਹਾਂ, ਇੱਧਰ ਉੱਧਰ ਹੋ ਜਾਂਦੇ ਆ।
ਹੂੰ ਗੱਲਾਂ ਮਾਰਦੇ
ये नहीं कि कट बंदा है ना पाजी, वो नहीं काम बंद होता
ਨਾ। ਠੀਕ ਹੈ ਬਾਈ। ਗੰਨਾ ਸੋਹਣਾ ਲੰਬਾ ਤਾਂ ਬਰਕਤ ਹੈਗੀ ਤੀ, ਪਰ ਗਿਰਨੇ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ। ਚੱਲ ਕੋਈ ਨਹੀਂ,
बिहारी बंदा काम कट करता है।
ਜੇ ਕਿ ਹੁਣ ਦੁਬਾਰਾ ਜ਼ਿਆਦਾ ਫੁੱਟੂਗਾ ਨਾ।
ਹੁਣ ਦੇਖਦੇ ਹੁਣ ਸੇਵਾ ਕਰੂੰਗੇ, ਪਿਛਲੇ ਸਾਲ ਮੈਂ ਰਹਿ ਗਿਆ ਤਾਂ।
ਹੂੰ ਐਤਕੀ ਹੁਣ ਜੇ ਸੇਵਾ ਹੋਣੀ ਐਤਕੀ ਬਾਈ ਜ਼ਿਆਦਾ ਫੁੱਟੂਗਾ ਇਹ। ਬੜਾ ਆਇਆ ਇਹਨੇ ਲੇਟ ਹੈ ਕਿਉਂਕਿ ਰੱਖਣਾ ਤਾਂ ਤਾਂ ਕਰਕੇ। ਮੈਂ ਕਹਿੰਦਾ ਮੇਲੇ 'ਚ ਤਾਂ ਜਾ ਕੇ
ਚੱਲ ਆ ਜਾ ਫਿਰ, ਚਾਹ ਲੈ ਕੇ ਆਈਏ, ਆ ਕੇ ਬਣਾਉਂਦੇ ਇਹਨਾਂ ਨੂੰ।
ਮੇਲੇ 'ਚ ਤੀਹ ਪਰਸੈਂਟ ਹਿੱਸਾ ਰਹਿ ਗਿਆ ਹੁਣ, ਬਾਕੀ ਦਾ ਨਿਬੜ ਲਿਆ ਕਰਨਾ।
ਚੱਲ। ਹਾਂ,
ਉਹ ਮੈਂ ਨਹੀਂ ਆਉਣਾ ਮੁੜ ਕੇ, ਹੁਣ ਤੂੰ ਆ ਜੀ, ਮੈਂ ਆਪਣਾ ਘਰ ਨੂੰ ਜਾਣਾ। ਮੈਂ ਕਿਹਾ ਫੋਨ ਕਰਦਾ, ਪਤਾ ਨਹੀਂ ਹਲੇ ਕੰਮ ਪੁੱਛਣਾ ਵਿੱਚ ਨੂੰ ਆ ਰਿਹਾ ਤਾਂ।
ਕੀ ਕਰਨਾ?
ਇੱਕ ਤਾਂ ਇਹ ਦਵਾਈ ਉਹ ਬਹੁਤ ਖਾਂਦੇ ਆ, ਮੈਂ ਕਹਿੰਦਾ ਇੱਕ ਬੰਦਾ ਦੋ ਬੰਦਾ ਸਾਰੇ ਦਵਾਈ ਖਾਂਦੇ ਆ। ਥੈਲਾ ਜਰਦੇ ਦਾ ਹੀ ਲਿਆ ਦੇ। ਹੋ ਹਾਂ ਇੱਕ ਥੈਲਾ ਜਰਦੇ ਦਾ ਲਿਆ ਦੇ, ਤੇਰੀ ਸੇਵਾ ਲੱਗ ਜਾਣੀ।
ਦਵਾਈ ਤਾਂ ਖਾਣੀ ਹੋ ਇਹਨਾਂ ਨੇ। ਨਹੀਂ।
ਹਾਂ
कुछ नहीं खाएगा तो नहीं खाएगा, ज्यादा तो खाएबे करेगा
ਨਹੀਂ ਜਰਦੇ ਦਾ ਫਾਇਦਾ ਬਾਬਾ ਕਿਆ ਹੁੰਦਾ ਜਰਦਾ ਖਾ ਕੇ? ਕਿ ਕਰੰਟ ਆ ਜਾਂਦਾ ਇਹ?
ना।
ਹਾਂ
है तो जी कुछ भी नहीं बच्चा, ਲੱਗ ਗਿਆ ਵਾ ਬੰਦੇ ਨੂੰ
ਹਾਂ ਲੱਗ ਗਿਆ ਹੈ। ਚੱਲ ਚੱਲੀਏ ਓਏ। ਬਾਕੀ ਰਸਤਾ ਜਿੱਥੇ ਨੂੰ ਕੱਢਣਾ ਠੀਕ ਹੈ, ਦੋ ਚਾਰ ਟੋਏ ਜੇ ਪੱਧਰੇ ਕਰਨੇ ਪੈਣੇ ਆ।
ਪਾਜੀ।
ਆ ਟੋਆ ਜਾ ਇੱਕ ਬਾਈ, ਇਹ ਪੱਧਰਾ ਕਰਨਾ ਪੈਣਾ ਪਾਣੀ ਜਿਹਾ ਕੱਢ ਕੇ। ਬਾਕੀ ਇਹ ਸਾਹਮਣੇ ਰੋੜੇ ਆ। ਲਓ ਜੀ ਬਾਈ, ਦੱਲੀ ਬਾਈ ਰੇਹ ਪਾਉਣ ਲੱਗਿਆ ਵਾ ਆਪਣਾ ਖੇਤਾਂ ਵਿੱਚ ਦੇਸੀ ਰੇਹ। ਇਹ ਬਾਈ ਪੈਂਦਾ ਏ ਜਿਹੜਾ ਆਪਣਾ ਮਨਾ ਬਾਈ ਹੈ, ਮਨੇ ਬਾਈ ਦੇ ਘਰ ਲਾ ਕੰਧ ਪੈਂਦੀ ਇਹਨਾਂ ਦੀ, ਉਹ ਰੇਹ ਹੋ ਗਿਆ ਤੋਬਰ, ਤਾਂ ਕਰਕੇ ਇਹ ਰੇਹ ਪਾਉਣ ਲੱਗੇ ਪਏ ਆ। ਮਿਲਾਉਂਦਾ ਸਾਨੂੰ ਦੱਲੀ ਨੂੰ। ਦੱਲੀ ਬਾਈ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਦੱਲੀ, ਅੱਜ ਕਿਵੇਂ ਸਰੂਰ ਬਣ ਕੇ ਰੇਹ ਪਾਉਣ ਦਾ?
ਠੀਕ ਆ। ਉਹ ਬਸ ਇਹ ਵਿਹਲੇ ਮਾਰੇ ਰੇਹ ਪਾ ਅੱਜ।
ਰੇਹ ਵੀ ਓਵਰ ਹੋ ਗਿਆ ਦਾ?
ਹਾਂ, ਓਵਰ ਹੋ ਗਿਆ ਫੁੱਲ।
ਓਵਰ ਹੋ ਗਿਆ ਦਾ। ਬਾਕੀ ਇਹ ਬੰਦੇ ਬਾਈ ਦੱਲੀ ਰਹੀ ਹੈ, ਇਹਦੀ ਮੋਟਰ ਪਰੇ ਰਹਿੰਦੇ ਆ।
ਬਹੁਤ ਤੇ ਬਾਅਦ ਚ ਲੈ ਕੇ ਆਇਆ।
ਹੋਰ ਤੇਰੀ ਮੋਟਰ ਵਾਲੇ ਕਿੱਥੇ ਆ?
ਮੋਟਰ ਦਾ ਗੰਨੇ ਕਰਦੇ ਆ।
ਅੱਛਾ ਉਹ ਗੰਨੇ ਵਾਲੇ ਹੋਰ ਪਾਸੇ ਲੱਭ ਕੇ ਲਿਆਏ ਆ।
ਉਹ ਪਾਸੇ ਲੱਭ ਕੇ ਲੈ ਕੇ ਆਇਆ।
ਠੀਕ ਆ ਠੀਕ ਆ। ਦੱਲੀ ਨੇ ਵੀ ਬਾਈ ਇੱਕ ਸੰਤਾਲੀ ਪਾਈ ਵੀ ਉੱਪਰ ਦੇਖੋ ਲੈ ਦਬਦਾ ਕਿਤੇ।
ਦੱਲੀ ਕਿੰਨੇ ਗੇੜੇ ਲਾਉਣੇ?
ਆ ਸਭ ਖੇਤ ਭਰ ਦੇਣਾ ਬਸ, ਤਿੰਨ ਕਿਹੜੇ ਹੋਰ ਲਾ ਲੈਣੇ।
ਹੈ ਤਾਂ ਜ਼ਿਆਦਾ ਉਦਾਂ,
ਹਾਂ ਜ਼ਿਆਦਾ ਮੈਂ ਪੱਟ ਕੇ ਕਹਿੰਦੇ ਰੇ ਮਾਂ ਕੇ ਦਵਾਕਾ ਮੈਂ ਕਹਿੰਦਾ ਵੀ ਤਾਂ
ਹੈ ਤਾਂ ਰੇ ਜ਼ਿਆਦਾ ਬਾਈ। ਹਾਂ ਗੰਨਾ ਲਾਉਣਾ ਭਾਈ ਇਹ ਚ, ਕਹਿੰਦਾ ਤਾਂ ਰੇ ਪਾਇਆ ਏ। ਉਹ ਖੜਾ ਜਿਹੜਾ ਟਰਾਲਾ ਸੋਲਾਂ ਫੁੱਟ, ਇਹ ਹੋਰ ਟਰਾਲਾ ਅੱਜ
ਪੰਜ ਬਾਬੇ ਵਾਲਾ ਏ।
ਸਰਨੇ ਬਾਬਾ ਦਾ ਟਰਾਲਾ ਇਹ ਕਹਿੰਦਾ। ਆ ਲੇਬਰ ਉਨਾਹਠ ਗਿਆਰਾਂ ਬਣੀ ਪਈ ਹੈ। ਠੋਕ ਕੇ ਪਾ ਦੋ ਰੇ, ਕਹਿੰਦਾ ਘੱਟ ਨਾ ਪਾਇਓ ਐ ਨਾ। ਰੇ ਬਾਈ ਦੇ ਬਾਈ ਬਹੁਤ ਫਾਇਦੇ ਆ। ਜਿਹੜਾ ਇਹ ਰੇ ਹੈ ਨਾ, ਇਹ ਕਈ ਸਾਲ ਕੰਮ ਕਰੀ ਜਾਂਦਾ। ਜਿਹੜਾ ਮੁਰਗੇ ਵਾਲਾ ਬਾਈ ਉਹ ਨਾਲ ਦੀ ਨਾਲ ਜ਼ੋਰ ਮਾਰ ਦਿੰਦਾ ਏ। ਇਹ ਰੇ ਜ਼ਿਆਦਾ ਵਧੀਆ ਏ। ਦੱਲੀ ਦੀ ਬਾਈ ਮੋਟਰ ਪੈ ਜਾਂਦੀ ਇਹ, ਆਹ ਮੋਟਰ ਦੱਲੀ ਦੀ ਹੈ, ਸਾਹਮਣੇ jaanmahal ਦੀ ਹੈ। jaanmahal ਦੀ ਮੋਟਰ ਦੇ ਪਿੱਛੇ ਪੈ ਜਾਂਦੀ ਮੋਟਰ ਇਹ, ਉਹ ਦੇਖੋ। ਲਓ ਜੀ ਬਾਈ, ਇੱਕ ਵਾਰ ਟਰੈਕਟਰ ਰੋਕ ਕੇ ਬੰਦਿਆਂ ਨੂੰ ਦਮ ਦਵਾਤਾ, ਨਾਲੇ ਰੇ ਤੇ ਸੈਂਟਰ ਮਾਰਿਆ ਜਾਂਦਾ, ਥੋੜਾ ਜਿਹਾ ਅੱਗੇ ਪਿੱਛੇ ਖਿੱਚ ਹੋ ਜਾਂਦਾ ਏ, ਕਿਉਂਕਿ ਬਾਈ ਇਹ ਵੀ ਬਹੁਤ ਜ਼ੋਰ ਵਾਲਾ ਕੰਮ ਹੈ। ਦੱਲੀ ਰੈਸਟ ਦਵਾਤੀ, ਦਮ ਦਵਾਤਾ ਮਾੜਾ ਜਿਹਾ।
ਇੱਕ ਕਿਹੜਾ ਮੇਰੇ ਕੰਮ ਆ ਗਿਆ।
ਆ ਗੱਬੇ ਰਹਿ ਗਿਆ ਬਾਈ, ਇਹ ਵੀ ਲੋਡ ਕਰਨ ਲੱਗੇ ਪਏ ਆ। ਆ ਦੇਖੋ ਭਾਈ, ਇਹ ਵੀ ਪੰਛੀ ਆਪਣਾ ਦਾਣਾ ਪਾਣੀ ਚੁਗਣ ਆਏ ਪਏ ਆ। ਠੀਕ ਹੈ, ਠੀਕ ਹੈ, ਚਾਹੀਦਾ।
ਆਏਗਾ ਕਿਹੜਾ ਲਾਇਆ ਉਹਨੇ ਦਾ ਵੀ ਹੁਣ ਲੈ ਲਾਇਆ
ਹਾਂ ਮੋਰਿੰਡੇ ਦਾ ਕਿਹੜਾ ਲਾਇਆ ਦੱਲੀ? ਕਿੰਨੇ ਕੁਇੰਟਲ ਹੋ ਗਿਆ ਤਾਂ?
ਦੋ ਸੌ ਇੱਕ
ਦੋ ਸੌ ਇੱਕ ਕੁਇੰਟਲ ਗੰਨਾ ਹੋ ਗਿਆ ਤਾਂ। ਆਹ ਰਿਕਾਰਡ ਤੋੜਤਾ ਦੱਲੀ ਨੇ ਬਾਈ, ਦੋ ਸੌ ਇੱਕ ਕੁਇੰਟਲ ਗੰਨਾ ਗੇਰ ਕੇ।
ਆਇਆ ਕਿ ਸੌ ਵਾਰ ਫੇਰ ਆਇਆ ਤਾਂ ਮੈਂ।
ਹਾਂ ਦੱਲੀ, ਹੁਣ ਫੇਰ ਲਾਉਣਾ ਕੋਈ ਬੜਾ ਕਿਹੜਾ
ਹਾਂ ਬੜਾ ਕਿਹੜਾ ਹੋਣਾ ਨਾ ਆ ਸਾਡੇ ਕੋਲ ਪਾਸ ਹੋ ਗਏ।
ਲਾਉਣ? ਦੱਲੀ ਬਾਈ ਬਾਈ ਦੋ ਸੌ ਇੱਕ ਕੁਇੰਟਲ ਗੰਨਾ ਗੇਰਿਆ ਹੈ ਕਹਿੰਦਾ, ਕੰਡਾ ਕਰਾਉਣ ਤੋਂ ਬਾਰਵਾਂ। ਪੁੱਛਿਆ ਹੁਣ ਅੱਜ ਕਿੰਨਾ ਗੇਰ ਕੇ ਆਇਆ, ਕਹਿੰਦਾ ਦੋ ਸੌ ਇੱਕ ਕੁਇੰਟਲ। ਆਹ ਟਰੈਕਟਰ ਪਰ ਦੱਲੀ ਬੰਦੇ ਸੌਖੇ ਮਿਲ ਜਾਂਦੇ, ਔਖੇ ਮਿਲੇ?
ਹੂੰ, ਔਖੇ ਮਿਲੇ ਆ।
ਸੇਵਾ ਪਾਣੀ ਕਰਨੀ ਪੈਂਦੀ ਹੈ, ਸੇਵਾ ਪਾਣੀ ਫੁੱਲ ਤਾਂ ਬੰਦੇ ਮਿਲੇ ਹੈ।
ਸੇਵਾ ਬਾਈ ਫੁੱਲ।
ਲੈ ਬਾਈ ਟਰਾਲਾ ਹੋ ਗਿਆ ਖਾਲੀ। ਦੂਆ ਕਿਹੜਾ ਕਤੀ ਆ?
ਤੂੰ ਆ।
ਦੋ ਗੇੜੇ 'ਚ ਇੰਨਾ ਰੇਹ ਪੈ ਗਿਆ ਬਾਈ, ਦੇਖੋ ਖੇਤਾਂ 'ਚ। ਇੱਕ ਇੱਕ ਗੇੜੇ ਕੇ ਹੋ ਜੂ ਪੂਰਾ ਨਾ।
ਦੇਖੋ ਦੋ ਗੇੜੇ ਲੈ ਜਾਣੇ ਹੋਰ।
ਮਾਂ ਉਦਾਂ ਅੱਧ ਪੈ ਗਿਆ।
ਹਾਂ, ਦੋ ਗੇੜੇ ਲਾ ਕੇ ਫੁੱਲ ਹੋ ਜਾਣਾ।
ਦੋ ਪਾਉਣੇ ਹੋਰ
ਦੋ ਪਾ ਕੇ ਨਾ ਬਾਹਰ ਪਾ ਦੇਣਾ ਦੋ ਦੋ ਕੇ।
ਤੂੰ ਆ ਕੇ ਪਾ ਲੈਣਾ, ਕਹਿੰਦਾ ਜਿੰਨਾ ਪੈ ਗਿਆ ਦੋ ਗੇੜੇ ਲਾ ਕੇ ਫੁੱਲ ਹੋ ਜਾਣਾ। ਠੀਕ ਆ,
ਉਹ ਤੀਰਾ ਨਾ ਪਾਉਣਾ ਪੈ ਜੂਵੇ।
ਤੀਰਾ ਵੀ ਪਾਉਣਾ ਪੈ ਜਾਵੇ ਜਾਂ ਪਾਉਣਾ ਹੈ। ਠੀਕ ਹੈ। ਸਿੰਧੂ ਹੈਗੀ ਦੀ ਆਸ ਧੁੱਪ ਦੀ?
ਹਾਂ ਹਾਂ ਹੈਗੀ ਦੀ।
ਹਾਂ ਪੂਰੀ ਬਾਈ ਸੱਚੀ ਸੱਚੀ ਦੱਸੀ, ਜਿਹੜਾ ਭੂੰਡ ਫਸਿਆ ਤਾਂ ਸੌਖਾ ਹੀ ਨਿਕਲ ਗਿਆ।
ਭੂੰਡ ਕਿਹੜਾ ਭੂੰਡ?
ਹਾਂ ਟੈਂਪੂ
ਟੈਂਪੂ ਟੈਂਪੂ ਦਾ ਸਾਲਾ ਘੜੀਸਾ ਹੀ ਪਿਆ, ਉਹਦਾ ਟਾਇਰ ਹੀ ਨੀ ਲੱਗੇ, ਇੱਕ ਨਹੀਂ ਘੜੀਸਿਆ ਉਹ।
ਕਿੰਨੇ ਘੰਟੇ ਲੱਗ ਗਏ? ਹਾਂ ਹਾਂ ਜਿਗਾ ਜੱਗੇ ਨੇ ਆਪਣੇ ਦੇ ਖੇਤਾਂ 'ਚ ਗੱਡੀ ਫਸ ਗਈ ਤੀ।
ਹਾਂ, ਉਕਣੇ ਘੜੀਸਦੇ ਹੀ ਲੈ ਕੇ ਆਏ।
ਹਾਂ
ਉੱਥੇ ਆਏ, ਉੱਥੇ ਚੱਲ ਗਿੱਲਾ ਘੱਟ ਦਾ ਬਹੁਤ ਆ, ਗਿੱਲਾ ਬਹੁਤ ਆ।
ਕਿੱਥੇ
ਕਿਹੜਾ ਟੈਂਪੂ ਫਸ ਗਿਆ ਸੀ ਉੱਪਰ ਨੂੰ ਪਤਾ ਹੀ ਨਹੀਂ ਲੱਗਿਆ
ਟੈਂਪੂ ਉਹ ਜਿਹੜਾ ਸਾਡਾ ਮਨਸੂਬੇ ਵਾਲਾ ਖਾੜਕੂ ਕਹਿੰਦੇ ਹੁੰਦੇ ਸੀ ਜਿਹਨੂੰ, ਉਹਦੀ ਗੱਡੀ ਉੱਥੇ ਖੇਤ ਚ ਗੰਨਾ ਲੱਦ
ਕਿੰਨਾ ਕੁ ਔਖਾ ਨਿਕਲਿਆ।
ਉਹ
ਕੇ ਗਿਆ।
ਇੱਕ ਗੱਲ ਆ ਬਾਈ, ਪੂਰੀ ਪਾ ਟਰੈਕਟਰ ਹੈਗਾ ਤਕੜਾ, ਇਹਨੇ ਟੈਂਪੂ ਵਾਲੇ ਕੇ ਧੱਕਾ ਕਰਿਆ।
ਕਹਿੰਦਾ ਹੋਣਾ ਵੀਰ ਰਹਿਣ ਦੇ ਯਾਰ,
ਟੈਂਪੂ ਦਾ ਘੜੀਸਾ ਹੋ ਪਿਆ।
ਹਾਂ
ਦੋ ਟਰੈਕਟਰ ਪਾਏ ਫਿਰ,
ਕਹਿੰਦਾ ਬਾਬਾ ਜੀ
ਹਾਂ
ਇੱਕ ਲੈ ਮੇਰੇ ਨਾਲ ਪਹਿਲਾਂ ਉਰਦ ਲੈ ਗਏ ਆ, ਇੰਨੇ ਜਿਕੜਾ ਉਹ ਖੰਭਾ ਏ ਇੱਧਰ ਆ, ਇੰਨੀ ਦੂਰ ਤੱਕ ਖਿੱਚ ਲੈ ਗਿਆ।
ਹੂੰ ਦੂਆ
ਉਹ ਜਿਹੜੇ ਟਰੈਕਟਰ ਦੇ ਟਾਇਰ ਆ ਉਹ ਟੋਆ ਪੱਟੀ ਗਏ। ਟੈਂਪੂ ਹੁੰਦਾ ਤੈਨੂੰ ਪਤਾ ਇੰਨੀ ਕੁ ਉੱਚਾ ਉਹ ਉਹ ਥੱਲੇ ਲੱਗ ਗਿਆ ਪੁੱਠਾ ਕਿਤੇ ਹੋਣਾ ਦਾ ਕੱਟੇ ਬਣਾ ਦਾ ਘੜੀਸ ਕੇ ਲੈ ਗਏ ਉਹਨੂੰ।
ਪੁੱਠਾ ਨਹੀਂ ਹੋਇਆ। ਹਾਂ ਤੈ ਤੱਕ ਟੁੱਟਿਆ ਤਾਂ ਨਹੀਂ ਕੁਛ?
ਨਹੀਂ ਟੁੱਟਿਆ ਨਹੀਂ ਹੈਗਾ ਉਹਦਾ।
ਹੂੰ
ਜਿਹੜਾ ਹੁੱਕ ਜੀ ਉਹ ਪਾਉਂਦੇ ਹੁੰਦੇ ਕੁ- ਕੁੰਡੀ ਜੀ, ਕੁੰਡੀ ਜੀ ਤਾਂ ਟੁੱਟ ਗਈ ਸੀ ਫੇ ਹਿੱਸੇ ਨੂੰ ਮੈਂ ਪਾਇਆ ਸੰਗਲ
ਹਾਂ
ਇਹਦੇ ਪੈਰ ਤੇ ਹਿੱਸਾ ਨਾ ਪੜਦਾ।
ਤੋੜੀ ਹੈ।
ਹਿੱਸੇ ਨਾਲ ਘੜੀਸਦੇ ਆ।
ਇਹਦਾ ਟੈਂਪੂ ਮਹਿੰਗਾ ਪੈਣਾ ਦਾ।
ਉਹ ਟਾਇਰ ਛੋਟੇ ਆ ਉਹਦੇ, ਸਾਲਾ ਥੱਲੇ ਬੈਠੇ ਗਿਆ ਹੋਣਾ।
ਅੱਠ ਵੱਜ ਗਏ ਸਾਨੂੰ।
ਹੂੰ ਸ਼ਿਨੂ ਇੱਕ ਉਦਾਂ ਉਦਾਂ ਨੀਵਾ ਹੁੰਦਾ ਏ।
ਉਹ ਟ- ਟਾਇਰ ਤਾਂ ਉਹਦੇ ਲੱਗਦੇ ਨਹੀਂ ਤੇ ਟਾਇਰ ਤੇ ਟਰੈਕਟਰ ਦੇ ਟਾਇਰ ਇੰਨੇ ਕੱਢਦੇ ਤੇ ਉਹਦੇ ਟਾਇਰ ਇੰਨੇ ਗਾ ਉਹ ਟਾਇਰ ਤਾਂ
ਹਾਂ
ਵਜਨ ਕਿੰਨਾ ਕੁ ਦਾ?
ਵਜਨ ਉਹਦੇ ਕੋਲ ਘੱਟੋ ਘੱਟ ਵੀਹ ਬਾਈ ਕੁਇੰਟਲ ਗੰਨਾ ਦਾ।
ਉਹ ਮੈਂ ਕਹਿੰਦਾ ਤੁਸੀਂ ਗਾਡੀਆਂ ਪਰੇ ਖਿੱਚ ਲਿਆਏ, ਉਹ ਸੁਹਾਗਾ ਮਾਰਦੀ ਆਏ ਆ।
ਇੱਕ ਨਹੀਂ ਕੱਢ ਰਹੀ ਮੇਰੇ ਲਈ। ਤੂੰ ਜਾ ਕੇ ਦੇਖ ਕੇ ਤਾਂ ਘੜੀਸਾ ਪਿਆ ਹੋਇਆ।
ਨਹੀਂ ਤਾਂ ਧੱਕਾ ਤਾਂ ਇਹਨਾਂ ਨੇ ਕਰਿਆ, ਵੀਹ ਕੁਇੰਟਲ ਮੈਂ ਗੰਨਾ ਪਾਤਾ।
ਹਾਂ ਸਿੰਧੂ ਇੱਕ ਹੋਰ ਸਿੰਧੂ ਉਹ ਸੁਹਾਗੇ ਵਾਲਾ ਕੰਮ ਹੋ ਗਿਆ, ਕਿਹੜੀ ਸਹੀ ਪੈ ਗਿਆ, ਟਾਇਰ ਤਾਂ ਲੱਗ ਦਿੰਦੇ
ਉਹ ਵੀ ਕਹੀ ਜਾਵੇ, ਕਹਿੰਦਾ ਤਾਂ ਦਾ ਨਹੀਂ ਘੜੀਸ ਲੋ। ਮੈਂ ਕਿਹਾ ਚੱਕ ਬਈ,
ਉਹ ਤੂੰ ਇੰਨਾ ਕਿਹਾ ਕਿਤੇ ਜੇ ਹੋਰ ਥੱਲੇ ਥੱਲੇ ਲੱਗ ਜਾਂਦਾ ਹਿੱਸਾ ਨਾਲੇ ਆ ਜਾਣਾ।
ਇਹਦੇ ਆਏ ਨਾ ਕਿ।
ਹਿੱਸਾ ਤਾਂ
ਹੋਣਾ ਦਾ ਹੋਣਾ ਦਾ
ਹਾਂ
ਥੱਲੇ ਰਹਿ ਜਾਣਾ ਦਾ,
ਉਹਨੇ ਕਿਹਾ ਹੁੰਦਾ ਹੀ ਕਿਆ ਏ, ਲੈ ਨਾ ਜੜ ਤੇ
ਟੁੱਟ ਸਕਦਾ।
ਹਿੱਸਾ ਥੱਲੇ ਰਹਿ ਜਾਣਾ ਦਾ।
ਨਿਕਲੇ ਹੋਣਾ ਦਾ ਹਿੱਸਾ ਨਿਕਲੇ,
ਹੂੰ ਉਹ ਬਾਡੀ ਆਣੀ ਦੀ।
ਹੋਰ ਕਿਆ।
ਹਿੱਸਾ ਨਿਕਲੇ ਹੋਣਾ ਤਾਂ ਬਾਡੀ ਥੱਲੇ ਰਹਿ ਜਾਣੀ
ਉਹ ਜਿਹੜਾ ਟਰਾਲਾ ਦੇਖਦੇ ਨਾ ਉਹਦੇ ਚ, ਉਹ ਟਰਾਲਾ ਉਹਦੇ ਵਿੱਚ ਜਾਂਦਾ ਤਾਂ ਡੱਗ ਜੀ ਪਰ ਤੇ ਉੱਤਰ ਤੋਂ ਟਾਇਰ ਸਾਈਡਾਂ ਬਾਅਦ ਟਰਾਲਾ ਖਾ ਲੱਗ ਜਾਂਦਾ।
ਹਾਂ ਹਾਂ ਅੱਛਾ ਹਿੱਸਾ ਹੈ ਨਾ ਤਾਂ ਬਾਡੀ ਪਿੱਛੇ ਰਹਿਣੀ ਦੀ ਹੈ।
ਹਾਂ ਪਾਇਆ ਵੀ ਹਿੱਸੇ ਨੂੰ ਤਾਂ ਟੋਚਨ ਨਹੀਂ ਇਹਨਾਂ ਨੇ।
ਧੱਕਾ ਨਾ ਕਰੇ ਕਰੋ ਤੁਸੀਂ।
ਘੜੀਸਾ ਪਿਆ ਬਹੁਤ।
ਕਿੰਨਾ ਮਾਲ ਤਾਂ ਵੀਹ ਕੁਆਂਟਲ ਲੈ ਲੈ ਜਾਂ ਫਸਣਾ ਹੈ।
ਵੀਹ ਕੁਇੰਟਲ, ਪੰਦਰਾਂ ਵੀਹ ਕੁਇੰਟਲ ਦੱਸਦੇ
ਹਾਂ ਬਾਈ ਠੀਕ ਹੈ।
ਵਧੀਆ ਬਾਬੇ।
ਦੇਖੀ ਨਾ ਪਰਨਾ ਬਦਲਦਾ ਨਾ ਹੁਣ ਦੇਖ ਲੈ ਤੁਮ
ਡੀਸੀ। ਮੌਸਮ ਦੇ ਨਾਲ ਰੰਗ ਬਦਲਦਾ।
ਦਸ ਕੁਇੰਟਲ ਵਜਨ ਉੱਚਾ ਆਪਣਾ
ਪੂਰੀ।
ਹੁਣ ਜੇ ਮੀਂਹ ਪੈਣ ਲੱਗ ਗਿਆ ਇਹਨੇ ਕਾਲਾ ਪਰਨਾ ਬੰਨ ਕੇ ਆਣ ਫਰਕ ਆ।
ਉਹ ਦੇਖੀ ਜਵਾਕ ਉਧਰ ਚਲੇਗਾ, ਟੈਂਪੂ ਆਉਂਦਾ ਏ।
ਇੱਕ ਗੱਲ ਦੀ ਮੈਨੂੰ ਸਮਝ ਨਹੀਂ ਲੱਗਦੀ, ਜੇ ਵੀਡੀਓ ਬਣ ਲਈ ਡੀਸੀ ਝੋਟੇ ਬਣ ਹੋਰੇ ਪਾਸੇ ਨੂੰ ਦੇਖਣ ਲੱਗ ਜਾਂਦਾ ਉਹਦੇ।
ਹਾਂ ਕੀ ਹੋ ਗਿਆ?
ਹਾਂ ਤਾਂ ਆਇਆ ਪੂਰੀ ਵੀਰੇ,
ਪਤਾ ਨਹੀਂ
ਹਾਂ
ਧੁੱਪ ਪੈਂਦੀ ਐ, ਸੂਰਜ
ਅੱਖਾਂ 'ਚ ਪ- ਸੂਰਜ ਪੈਂਦਾ।
ਬਿਮਾਰ ਨਾ ਮੜਾ ਯਾਰ।
ਪੈਂਦਾ।
ਬਿਮਾਰ ਆ ਬੜਾ ਜਾ।
ਬਿਮਾਰ ਬਿਮਾਰ ਮੋਬਾਈਲ ਨੂੰ ਦੇਖ ਕੇ ਥੋੜਾ ਬੰਦਾ ਹੁੰਦਾ ਬਿਮਾਰ।
ਮੈਨੂੰ ਦੇਖੇ ਬਿਮਾਰ
ਉਹ ਪਤਾ ਗੱਲ ਕਿਆ ਏ, ਡੀਸੀ ਦੀ ਹੋਰ ਮਾਰ ਭਰਾ ਇਹ ਗੇੜਾ ਲਾਇਆ, ਚੱਲ ਕੋਈ ਗੱਲ ਕੁਛ ਨਹੀਂ ਕਹਿੰਦੇ ਅਸੀਂ ਘੁੰਮਿਆ।
ਨਹੀਂ, ਮੈਂ ਕੋਈ ਮਾਰਕ ਨਹੀਂ ਹੈਗਾ, ਮੈਂ ਥੱਕਿਆ ਹੋਇਆ ਮੈਂ ਤਾਂ
ਹਾਂ ਫਿਰ ਟੋਟਕਾ ਛੱਡ ਕੋਈ ਆ ਕੇ।
ਕਿੱਥੇ ਤੇ ਆਇਆ ਤੂੰ?
ਹੂੰ
ਮੰਡ ਤੋਂ।
ਮੰਡ ਚ ਤੇ ਆਇਆ ਤੂੰ?
ਮੇਰਾ ਦੇਵ ਸੀ ਤਾਂ ਕੱਲ ਵੀ ਸਾਰੇ ਦਿਨ
ਅੱਜ ਬਰਸੀ ਦੀ
ਅੱਛਾ।
ਉੱਥੇ ਹੀ ਪਿਆ। ਹਾਂ,
ਪਕੌੜੇ ਖਾਦੇ ਵੇ ਬਈ, ਇਹਦਾ ਵੀ ਕਸੂਰ ਕੋਈ ਨਹੀਂ, ਗੈਸ ਕੱਢ ਰਹੇ ਸਾਈਡ ਹੋ ਕੇ।
ਬੀਬੀ ਵੱਧ ਗਿਆ, ਜਾ ਕੇ ਦਮ ਦੇ ਕੇ ਗੋਲੀ ਲਿਆ ਮੋਟੀ ਜੀ।
ਰਾਤ ਨੌ ਰੋਤਾ ਛੇ ਵਜੇ
ਹਾਂ,
ਸ਼ੁਰੂ ਸੱਚੀ ਗੱਲ,
ਹੋਰ ਨਹੀਂ ਭਾਈ, ਸੇਵਾ ਕਰਾਉਣ ਲੱਗਾ ਬੜੀ ਰਾਤ ਦਾ ਇੱਥੇ ਹੀ ਆ।
ਡੰਡ ਡੁੰਡ ਮਾਰ ਲਾ।
ਮਿਹਨਤੀ ਬੰਦਾ,
ਡੀਸੀ ਸ਼ੁਰੂ ਤੇ ਆਹੀ ਕੰਮਾਂ ਨੂੰ ਆ ਬਾਈ
ਹਾਂ,
ਮਿਹਨਤੀ ਬੰਦਾ।
ਸੇਵਾ ਨੂੰ।
ਇਹਨੂੰ ਬਾਈ ਸ਼ੌਂਕ ਹੈ ਧਾਰਮਿਕ
ਦੇਖੀ ਯਾਰ, ਬੋਲ
ਦੇਖੀ ਡੀਸੀ,
ਸਥਾਨਾਂ 'ਤੇ ਘੁੰਮਣੇ ਦਾ ਸ਼ੌਂਕ ਆ ਡੀਸੀ ਨੂੰ, ਮੈਂ ਦੇਖ ਲਿਆ ਬਾਈ। ਹਾਂ ਡੀਸੀ, ਪੂਰੀ ਇੰਡੀਆ ਜਿਹਨੇ ਕੋਈ ਨਹੀਂ ਛੱਡਣਾ।
ਇਹ ਵੀ ਕੋਈ ਉਹ ਘੁੰਮਦਾ
ਡੀਸੀ ਕਿਹੜੇ ਕਿਹੜੇ ਰਹਿ ਗਏ ਬਾਈ?
ਬਾਈ, ਸਾਰੇ ਮੇਰੇ ਮੁੱਢੇ ਹੀ ਕੋਈ ਤਾਂ ਆਪਣਾ
ਇਹਨੇ ਗੱਲਾਂ ਗੱਲਾਂ ਹੀ ਸਿਰ ਬਣਾ ਦੇਣਾ।
ਨਨਕਾਣਾ ਸਾਹਿਬ ਰਹਿ ਗਿਆ ਇੱਕ। ਹੈ
ਹੈ
ਨਾ ਜਾਇਆ ਮਤਲਬ ਤਾਂ।
ਨਨਕਾਣਾ ਸਾਹਿਬ
ਨਨਕਾਣਾ ਸਾਹਿਬ,
ਨਹੀਂ, ਇਹ ਤਾਂ ਪਾਸਪੋਰਟ ਬਣ ਕੇ ਮੋਹਰ ਲਵਾ ਕੇ ਜਾਊਂਗਾ ਇਹ।
ਉਹ ਤਾਂ ਉੱਥੇ ਉੱਥੇ ਤੇ ਰਹਿੰਦੇ ਰਹਿੰਦੇ ਆ।
ਜਾਣਾ
ਬਾਬਾ ਕੋ ਹੋਰ ਰਹਿ ਗਿਆ ਕਿਹੜਾ ਤਾਂ ਉਹ
ਪਤਾ ਨਹੀਂ ਤਾਂ ਡੀਸੀ ਨਹੀਂ ਪਛਾਣ ਹੋਇਆ।
ਹਾਂ
ਇੰਡੀਆ 'ਚ ਕਿਹੜਾ ਗੁਰਦੁਆਰਾ ਭੁੱਲ ਗਏ, ਇੱਥੇ ਇੱਠਾ ਸਾਹਿਬ ਰਹਿ ਗਿਆ।
ਉਹ ਤੂੰ ਹਿੱਲ ਗਿਆ, ਇਕੱਲਾ ਹੀ ਨੱਚੀ ਜਾਂਦਾ।
ਹੂੰ
ਉੱਥੇ ਵੀ ਜਾਣਾ ਏ। ਵਾਹ
ਆਪਣੇ ਇੰਡੀਆ 'ਚ ਇੱਠਾ ਸਾਹਿਬ ਉਹ ਜਾਣਾ,
ਉਰੇ ਆ ਜਾ।
ਬੁਰੀ ਬਾਈ, ਆਹ ਟਾਈਮ ਹੁੰਦੀ ਭੀੜ ਡੈਰੀ ਕਰਕੇ ਜ਼ਿਆਦਾ ਹੀ ਭੱਜਦਾ ਫਿਰ, ਹੈਂ, ਦੇਖਣਾ
ਹਾਂ,
ਅਸੀਂ
ਪੈਂਦਾ।
ਉਹ ਟੈਂਪੂ ਉਹਦਾ ਮੈਂ ਤੇ ਪੁੱਛੇ ਰਸਤਾ,
ਜਾਣਾ
ਹਾਂ
ਆਪ ਭੱਜ ਕੇ ਜਾ ਕੇ ਮੂਹਰੇ ਸੀਟ 'ਤੇ ਬੈਠ ਗਿਆ।
ਟੈਂਪੂ ਦੇ ਪੂਰੀ ਇਹੋ ਜਿਹਾ ਤਾਂ ਕਿ ਚਾਰ ਪਹੀਆਂ ਵਾਲਾ ਤਾਂ।
ਭਾਈ।
ਆਹੀ ਤਾਂ ਯਾਨੀ ਕਿ ਸਵਾਰੀ ਵਾਲਾ ਦਾ
ਨਾ ਨਾ, ਉਹ ਦੂਆ ਦਾ।
ਹਾਂ
ਇੱਕ ਬੱਸ
ਚਾਰ ਵਾਲਾ, ਇਹਦਾ ਤਿੰਨ ਵਾਲਾ ਹੈ।
ਨਾ, ਤਿੰਨ ਵਾਲਾ ਹੀ ਤਾਂ ਉਹ ਵੀ ਸਵਾਰੀ ਵਾਲਾ ਦਾ।
ਹਾਂ ਡੀਸੀ ਹੁਣ
ਜਿਹੜਾ ਗਿਆ ਦਾ ਸਵਾਰੀ ਵਾਲਾ ਦਾ।
ਹਾਂ, ਉਹ ਸਵਾਰੀ।
ਹਾਂ ਦੱਸ ਹੁਣ ਬਾਈ ਕਿਆ ਕਹਿੰਦਾ।
ਇੱਕ ਬੱਸਾਂ ਜਾਂਦੇ ਆ ਬਾਬੇ ਲੈ ਕੇ, ਠੀਕ ਆ?
ਬੱਸਾਂ ਹਾਂ
ਹਾਂ, ਬੱਸਾਂ ਬਸੰਤ ਨੂੰ ਲੈ ਕੇ ਜਾਂਦੇ ਆ, ਉਹ ਲੱਗਦੇ ਸੋਲਾਂ ਦਿਨ ਸਾਰੇ ਗੁਰਦੁਆਰੇ ਦਿਖਾਉਂਦੇ ਛੋਟੇ ਸਭ ਸਾਰੇ ਹੀ ਥੋੜ੍ਹੇ ਥੋੜ੍ਹੇ
ਹਾਂ ਜਾਣਾ ਹੈ।
ਉਹ ਜਦ ਪਹਿਲਾਂ ਲੈ ਗਏ ਤੇ।
ਨਾ, ਹੁਣ ਵੀ ਲੈ ਕੇ ਜਾਂਦੇ ਬਾਬੇ,
ਆਹੋ।
ਉਹਦਾ ਮੇਰੇ ਬਾਪੂ ਨੇ ਵੀ ਜਾਇਆ ਕਰਦੇ ਤੇ।
ਹਰ ਸਾਲ ਲੈ ਹਰ ਸਾਲ ਲੈ ਕੇ ਜਾਂਦੇ ਬੱਸਾਂ। ਉਹ ਜਾਂਦੀ ਆ ਇੱਧਰ ਤੇ ਪਤਾ ਨਹੀਂ ਕਹਿੰਦੇ ਪਿੰਡਰ
ਸਿੰਧੂ ਨੇ ਪੂਰੀ ਮੈਨੂੰ ਇੱਕ ਹੋਰ ਗੱਲ ਕਹੀ ਹੈ, ਕਹਿੰਦਾ ਪੂਰੀ ਦੀ ਕਣਕ ਨੂੰ ਮੀਂਹ ਲੱਗ ਗਿਆ, ਕਹਿੰਦਾ ਤਕੜੀ ਹੋ ਗਈ।
ਹਾਂ ਹੈ
ਐ ਪਿੰਡਰ ਪੁੰਡਰ ਗੱਲਾਂ ਜਾਂਦੀਆਂ।
ਲਾਇਆ ਵੀ ਨਹੀਂ ਤਾਂ
ਲੱਗਦਾ ਤੈਨੂੰ?
ਫਰਕ ਆ।
ਹਾਂ ਹਾਂ
ਪਾਣੀ ਵੀ ਨਹੀਂ ਤਾਂ ਲਾਇਆ ਜਦ ਇਹਨੂੰ।
ਮੈਨੂੰ ਪਤਾ ਲੱਗਿਆ ਕਹਿੰਦੇ ਬੱਸਾਂ ਪਿੰਡਰ ਗੱਲਾਂ ਜਾਂਦੀਆਂ ਸ਼ਾਇਦ ਉਹ ਕਿਸੇ ਦੇ
ਹਾਂ ਪੰਡਰ ਕਲਾ ਬਾਈ ਸਾਨੂੰ ਨਹੀਂ ਪਤਾ, ਅਸੀਂ ਟੂਰ 'ਤੇ ਘੱਟ ਜਾਂਦੇ ਆ।
ਜਾਣਾ ਜੇ ਕਿਆ ਕਰਮ ਕੋਲ
ਪੂਰੀ ਨੂੰ ਤਾਂ ਤੂੰ ਉਰੇ ਤੇ ਲੈ ਕੇ ਟੱਪਰੀਆਂ ਤੱਕ ਪੁੱਛ ਸਕਦਾ ਵੀ ਕਿਆ ਕਿਆ ਹੋਇਆ, ਜਿੱਧਰ ਦਾ ਗੇੜਾ ਏ।
ਨਹੀਂ ਜਾਣਾ ਯਾਰ।
ਠੀਕ ਹੈ ਯਾਰ, ਗੱਲ ਜਾਣਾ ਵੀ ਚਾਹੀਦਾ ਦੇਖੀ।
ਬਾਈ ਅੱਜ ਬਹੁਤ ਟਾਈਮ ਬਾਅਦ ਮੈਚ ਲੱਗਿਆ ਏ। ਪੂਰੀ ਕਹਿੰਦਾ ਜਿਹੜੀ ਇੱਧਰ ਬਾਲ ਆ ਕੇ ਕੁੱਟਣਾ ਮੈਂ,
ਤੇ ਪੁੱਠਾ ਲੜਕਾ ਦੇਣਾ ਬਸ।
ਸਿਸਟਮ ਖਰਾਬ ਕਰ ਦੇਣਾ।
ਜਿਹੜੀ ਬਾਲ ਇੱਧਰ ਆ ਗਈ ਨਾ, ਖੰਬੇ ਨਾਲ ਪੁੱਠਾ ਲੜਕਾਊ।
ਭਾਈ ਇੱਕ ਬਹੁਤ ਬੜਾ ਹੋਰ ਪੰਗਾ ਪੈਣ ਲੱਗਿਆ, ਤੁਸੀਂ ਤਾਂ ਬਲੌਗ ਬਣਾਉਂਦੇ ਰਹੇ ਸੁੱਤੇ ਪਏ।
ਹਾਂ ਹਾਂ ਹਾਂ
ਬਲੌਗਰ ਸਾਹਿਬ, ਤੈਨੂੰ ਪਤਾ ਨਹੀਂ ਲੱਗਿਆ?
ਪੰਗਾ ਕਾਹਦਾ ਪੈ ਦਿੱਤਾ ਤੈਂ?
ਕਿਆ ਹੋ ਗਿਆ?
ਤੈਨੂੰ ਪਤਾ ਨਹੀਂ ਲੱਗਿਆ ਤੇਰੇ ਇਹ ਤੋੜਨ ਨੂੰ ਫਿਰਦੇ ਆ ਇਹ ਮੰਡੀ ਕਰਨ ਕਣਕ ਦਾ
ਕਿਆ ਹੋਇਆ?
ਮੰਡੀ ਕਾਂ ਤੋੜਨ ਪਤਾ ਨਹੀਂ ਯਾਰ ਬਾਈ,
ਰੇਟ। ਹਾਂ, ਮੈਂ ਕੰਡੇ ਭਰੋ ਹੁਣ ਜ਼ਿਮੀਂਦਾਰ ਕਹਿੰਦਾ ਦੁਬਾਰਾ ਧਰਨਾ ਲਾਉਣਾ ਪੈ ਜਾਵੇ ਕਿਤੇ।
ਲਾ ਦੂਗੇ ਧਰਨਾ ਫੇਰ ਆਪਾਂ ਨਾਲ ਆ, ਠੀਕ ਨਹੀਂ ਪੂਰੀ ਬਾਈ? ਅਸੀਂ ਪੂਰੀ ਬਾਈ ਵੀ ਦਿੱਲੀ ਬਾਈ ਜਾ ਕੇ ਆਇਆ, ਮੈਂ ਵੀ ਜਾ ਕੇ ਆਇਆ, ਸਿੰਧੂ ਸਾਰੇ ਜਾ ਕੇ ਆਏ ਆ।
ਹਾਂ, ਜਾ ਕੇ ਆਏ ਸੀ।
ਹੂੰ, ਗਏ ਨਾ ਪੂਰੀ?
ਗਏ ਆ ਭਾਈ,
ਡੀਸੀ ਦਾ ਬਹੁਤ ਜੀ ਤਾਂ ਉਨੇ ਚਿਰ ਉੱਥੇ ਹੀ ਰਿਹਾ।
ਹਾਂ ਡੀਸੀ ਬਾਈ ਬਹੁਤ ਟਾਈਮ ਲੱਗ ਗਿਆ ਬਾਈ ਸਾਡਾ, ਇਹ ਆ ਪੱਕਾ ਸਾਡਾ ਮੈਂਬਰ।
ਠੀਕ ਤਾਂ ਉਨਾ ਟਾਈਮ ਉੱਥੇ ਹੀ ਰਿਹਾ।
ਬਾਈ ਗਏ ਆ।
ਹੂੰ।